ਵਿਸਾਖੀ ਦੇ ਦਿਹਾੜੇ ਤੇ ਆਪਾਂ ਘਰ ਦੇ ਵਿੱਚ ਤਿਆਰ ਕੀਤੀ ਸੀ ਮਠਿਆਈ, ਤੇ ਜਦੋਂ ਘਰ ਆਏ ਮਹਿਮਾਨਾਂ ਨੂੰ ਇਹ ਮਠਿਆਈ ਆਪਾਂ ਚਾਹ ਦੇ ਨਾਲ ਰੱਖੀ ਤਾਂ ਉਹਨਾਂ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਕਿ ਇਹ ਘਰ ਦੇ ਵਿੱਚ ਤਿਆਰ ਕੀਤੀ ਹੈ, ਤੇ ਇਹਦਾ ਟੇਸਟ ਬਹੁਤ ਹੀ ਗਜਬ ਦਾ ਆਇਆ ਤੇ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲੈ ਲਾਂਗੇ ਦੇਸੀ ਘਿਓ, ਤੇ ਦੇਸੀ ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲੈਣਾ ਹੈਗਾ, ਜ਼ਿਆਦਾ ਗਰਮ ਨਹੀਂ ਕਰਨਾ। ਤੇ ਇਹਦੇ ਵਿੱਚ ਆਪਾਂ ਦੋ ਕੱਪ ਬੇਸਣ ਦੇ ਪਾ ਲਏ। ਜੇ ਤੁਸੀਂ ਦੋ ਕੱਪ ਬੇਸਣ ਦੇ ਲੈਂਦੇ ਹੋ ਤਾਂ ਤੁਸੀਂ ਇੱਕ ਕੱਪ ਘਿਓ ਦਾ ਪਾਇਓ, ਬਾਕੀ ਤੁਸੀਂ ਇਹਦੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਆਪਾਂ ਸਲੋ ਫਲੇਮ ਤੇ ਪਕਾਉਣਾ ਸ਼ੁਰੂ ਕਰ ਦਿੱਤਾ। ਮੈਨੂੰ ਘਿਓ ਥੋੜ੍ਹਾ ਜਿਹਾ ਘੱਟ ਲੱਗਿਆ, ਇਸ ਲਈ ਆਪਾਂ ਹੋਰ ਪਾਤਾ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰਕੇ ਤੇ ਇਹਨੂੰ ਭੁੰਨ ਲਾਂਗੇ, ਭੁੰਨਣਾ ਸ਼ੁਰੂ ਕਰ ਦਾਂਗੇ। ਦੂਸਰੇ ਪਾਸੇ ਆਪਾਂ ਇੱਕ ਪੈਨ ਦੇ ਵਿੱਚ ਡੇਢ ਕੁ ਗਲਾਸ ਪਾਣੀ ਦਾ ਗਰਮ ਰੱਖ ਦਿੱਤਾ ਤੇ ਉਹਦੇ ਵਿੱਚ ਇੱਕ ਕੌਲੀ ਖੰਡ ਦੀ ਪਾਤੀ, ਤੇ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਕੇਸਰ ਪਾਵਾਂਗੇ। ਕੇਸਰ ਦੇ ਨਾਲ ਇਹਦਾ ਟੇਸਟ ਵੀ ਬਹੁਤ ਵਧੀਆ ਆਊਗਾ ਤੇ ਇਹਦਾ ਕਲਰ ਵੀ ਦੇਖਿਓ ਤੁਸੀਂ ਬਿਲਕੁਲ ਚੇਂਜ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਇਲਾਇਚੀ ਪਾਊਡਰ, ਜਾਂ ਤੁਸੀਂ ਇਲਾਇਚੀਆਂ ਵੀ ਦੋ ਕੁੱਟ ਕੇ ਵਿੱਚ ਪਾ ਸਕਦੇ ਹੋ, ਕਈ ਵਾਰੀ ਆਪਣੇ ਘਰੇ ਪਾਊਡਰ ਨਹੀਂ ਹੁੰਦਾ। ਦੂਸਰੇ ਪਾਸੇ ਆਪਾਂ ਦੇਖੋ ਬੇਸਣ ਹੌਲੀ ਹੌਲੀ ਭੁੰਨ ਰਹੇ ਹਾਂ, ਇਸ ਤਰੀਕੇ ਦਾ ਹੁੰਦਾ ਜਾਊਗਾ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਲਦੀ ਪਾਈ ਹੈ ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆ ਜੇ। ਤੇ ਦੇਖੋ ਤੁਸੀਂ ਕੇਸਰ ਵੀ ਉਬਲ ਕੇ ਆਪਦਾ ਕਲਰ ਛੱਡ ਰਿਹਾ ਹੈਗਾ, ਤੇ ਆਪਾਂ ਇਹਨੂੰ ਭੁੰਨਦੇ ਰਵਾਂਗੇ ਤੇ ਇਹ ਥੋੜ੍ਹਾ ਥੋੜ੍ਹਾ ਘਿਓ ਵੀ ਛੱਡਦਾ ਜਾਊਗਾ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਨਾਲ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਇਹ ਬਿਲਕੁਲ ਵੀ ਨਾਲ ਨਾ ਲੱਗ ਜੇ। ਤੇ ਤੁਸੀਂ ਇਹਨੂੰ ਸਲੋ ਫਲੇਮ ਤੇ ਰੱਖਣਾ, ਜੇ ਤੁਸੀਂ ਇਹਨੂੰ ਤੇਜ਼ ਫਲੇਮ ਤੇ ਕਰੋਗੇ ਤਾਂ ਇਹ ਜਲ ਸਕਦਾ ਹੈਗਾ ਤੇ ਟੇਸਟ ਵਿੱਚ ਫਰਕ ਪੈ ਜਾਊਗਾ ਨਾਲ ਦੀ ਨਾਲ ਹੀ। ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਭੁੰਨਦੇ ਜਾਣਾ ਹੈਗਾ। ਉਸ ਤੋਂ ਬਾਅਦ ਆਪਾਂ ਦੇਖਣੀ ਹੈ ਵੀ ਆਪਣੀ ਇਹ ਇੱਕ ਤਾਰ ਦੀ ਚਾਸ਼ਨੀ ਬਣਾਉਣੀ ਆ ਆਪਾਂ ਹਲਕੀ ਜਿਹੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ, ਇਹਨੂੰ ਠੰਡਾ ਕਰ ਲੈਣਾ ਪਹਿਲਾਂ ਤੁਸੀਂ ਭੁੰਨਣ ਤੋਂ ਬਾਅਦ ਗੈਸ ਬੰਦ ਕਰਕੇ। ਫਿਰ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ ਹੈਗਾ, ਤੁਸੀਂ ਦੋ ਤਿੰਨ ਚਮਚ ਪਾ ਸਕਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਇਹਦੇ ਨਾਲ ਇਹਦਾ ਸਵਾਦ ਹੈ ਜਿਹੜਾ ਉਹ ਖੋਏ ਵਰਗਾ ਆਊਗਾ। ਇਹਨੂੰ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦੇ ਨਾਲ ਟੇਸਟ ਇਹਦਾ ਬਿਲਕੁਲ ਚੇਂਜ ਹੋ ਜਾਊਗਾ। ਜਿਹੜੀ ਚਾਸ਼ਨੀ ਸੀ ਉਹ ਆਪਣੀ ਹਲਕੀ ਜਿਹੀ ਇੱਕ ਤਾਰ ਦੀ ਬਣ ਕੇ ਤਿਆਰ ਹੋ ਗਈ। ਤੇ ਉਸ ਤੋਂ ਬਾਅਦ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਚਲਾ ਲਿਆ ਸਲੋ ਫਲੇਮ ਤੇ। ਜਿਹੜਾ ਤੁਸੀਂ ਮਿਲਕ ਪਾਊਡਰ ਪਾਓਗੇ ਉਹ ਇਹਨੂੰ ਠੰਡੇ ਹੋਣ ਤੋਂ ਬਾਅਦ ਪਾਉਣਾ, ਜਿਵੇਂ ਆਪਾਂ ਕਹਿ ਦਈਏ ਥੋੜ੍ਹਾ ਹਲਕਾ ਜਿਹਾ ਗਰਮ ਹੋਵੇ, ਨਹੀਂ ਤਾਂ ਉਹ ਕਾਲਾ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਹੇ ਚਾਸ਼ਨੀ ਪਾ ਕੇ, ਤੇ ਦੇਖੋ ਤੁਸੀਂ ਇਹ ਸਖਤ ਹੋ ਗਈ। ਉਸ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ। ਜਿਹੜੀ ਇਹਦੇ ਸਾਈਡਾਂ ਤੇ ਲੱਗੀ ਹੈ ਇਹ ਵੀ ਬਿਲਕੁਲ ਨਾਲ ਉਤਰ ਜੂਗੀ। ਕੋਈ ਵੀ ਤੁਸੀਂ ਘਰੇ ਪਿਆ ਪੇਪਰ ਲੈ ਲੈਣਾ ਤੇ ਉਹਦੇ ਉੱਪਰ ਹਲਕਾ ਜਿਹਾ ਘਿਓ ਲਗਾ ਕੇ ਤੇ ਇਹਨੂੰ ਸਾਰਾ ਉੱਪਰ ਪਾ ਦੇਣਾ ਇਸ ਤਰੀਕੇ ਨਾਲ। ਤੁਸੀਂ ਮੇਰੇ ਚੈਨਲ ਨੂੰ ਜੇ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਤੁਸੀਂ ਜ਼ਰੂਰ ਕਰਿਓ।
ਉਸ ਤੋਂ ਬਾਅਦ ਦੇਖਿਓ ਤੁਸੀਂ, ਆਪਾਂ ਇਹਨੂੰ ਇਹਦੇ ਉੱਪਰ ਕੋਈ ਵੀ ਡਰਾਈ ਫਰੂਟ ਜਿਹੜੇ ਤੁਹਾਡੇ ਕੋਲ ਘਰੇ ਪਏ ਆ, ਉਹਨੂੰ ਕੁੱਟ ਕੇ ਪਾ ਸਕਦੇ ਹੋ। ਤੁਸੀਂ ਜ਼ਿਆਦਾ ਬਰੀਕ ਕਰਨੇ ਆ ਤਾਂ ਵੀ ਪਾ ਸਕਦੇ ਹੋ, ਜੇ ਥੋੜ੍ਹੇ ਜਿਹੇ ਮੋਟੇ ਪਾਉਣੇ ਆ ਤਾਂ ਵੀ ਤੁਹਾਡੀ ਮਰਜ਼ੀ ਹੈ। ਤੇ ਮੈਂ ਥੋੜ੍ਹਾ ਜਿਹਾ ਮੋਟਾ ਹੀ ਰੱਖਿਆ, ਦਿਸਣ 'ਚ ਜ਼ਿਆਦਾ ਵਧੀਆ ਲੱਗਦਾ ਹੈਗਾ। ਤੇ ਇਹਦਾ ਟੇਸਟ ਹੈ ਜਿਹੜਾ ਉਹ ਮਿਲਕ ਕੇਕ ਵਰਗਾ ਆਉਂਦਾ ਬਿਲਕੁਲ, ਤੇ ਬਹੁਤ ਵਧੀਆ ਬਣ ਕੇ ਇਹ ਤਿਆਰ ਹੋ ਜਾਂਦੀ ਹੈ ਘਰੇ ਸਸਤੇ ਦੇ ਵਿੱਚ ਹੀ। ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਜਦੋਂ ਤੁਸੀਂ ਘਰ ਆਏ ਮਹਿਮਾਨਾਂ ਨੂੰ ਇਹ ਸਰਵ ਕਰੋਗੇ ਤਾਂ ਤੁਸੀਂ ਇਹਦਾ ਟੇਸਟ ਉਹ ਦੱਸ ਨਹੀਂ ਸਕਣਗੇ ਵੀ ਬਾਜ਼ਾਰ 'ਚੋਂ ਬਣਾਈ ਹੈ ਜਾਂ ਤੁਸੀਂ ਘਰੋਂ ਬਣਾਈ ਹੈਗੀ। ਉਸ ਤੋਂ ਬਾਅਦ ਆਪਾਂ ਇਹਨੂੰ ਦੋ ਤਿੰਨ ਘੰਟੇ ਠੰਡਾ ਕਰਨ ਤੋਂ ਬਾਅਦ ਪੀਸਾਂ ਦੇ ਵਿੱਚ ਕੱਟ ਲਿਆ ਤੇ ਪਲੇਟ ਦੇ ਵਿੱਚ ਇਸ ਤਰੀਕੇ ਨਾਲ ਸਜਾਤਾ। ਜਿਵੇਂ ਜਿਵੇਂ ਇਹਨੂੰ ਸਮਾਂ ਬੀਤਦਾ ਜਾਊਗਾ, ਜਿਵੇਂ ਇੱਕ ਦਿਨ ਪੈ ਗਿਆ ਜਾਂ ਅੱਧਾ ਦਿਨ ਪੈ ਗਿਆ, ਤਾਂ ਇਹ ਪੂਰੀ ਸਖਤ ਹੋ ਜੂਗੀ, ਬਿਲਕੁਲ ਬਾਜ਼ਾਰ ਵਰਗੀ ਬਰਫੀ ਵਰਗੀ ਲੱਗਣ ਲੱਗ ਜੂਗੀ।